ਗੋਰਾ ਕਹਿੰਦਾ ਉਹ ਖੜਾ ਸਰਜੀਤ, ਕਹਿੰਦਾ ਮਾਰ ਦੋ ਉਹਨੂੰ। ਮੈਂ ਕਿਹਾ ਵੀ ਤੂੰ ਉਹਦਾ ਕਤਲ ਕਰੇਗਾ, ਤੂੰ ਮਾਰੇਗਾ ਉਹਨੂੰ? ਮੈਂ ਕਿਹਾ ਤੂੰ ਕੀ ਕਰੇਗਾ ਦੱਸ। ਮੈਂ ਕਿਹਾ ਕੋਈ ਸਾਡਾ ਨੁਕਸਾਨ ਹੋਊਗਾ, ਬਲਕਾਰ ਸਿੱਧੂ MLA ਸਾਹਿਬ ਜ਼ਿੰਮੇਵਾਰ ਹੋਣਗੇ।
ਉਹ ਗੋਰੇ ਨੇ ਫੋਨ ਕਰਕੇ ਆਮ ਆਦਮੀ ਪਾਰਟੀ ਵਾਲੇ ਬੰਦੇ ਬੁਲਾਇਆ, ਉਹਨਾਂ ਨੇ ਗੁੰਡਾਗਰਦੀ ਕੀਤੀ, ਹਮਲਾ ਕੀਤਾ, ਸਾਡੇ ਦੋ ਬੰਦੇ ਜ਼ਖਮੀ ਕਰਤੇ। ਜਿਹੜੇ ਉੱਥੇ ਰੋਟੀ ਖਾਣ ਆਏ ਸੀ ਉਹਨਾਂ ਨੂੰ ਕੁੱਟਿਆ ਜੀ 20-25 ਮੁੰਡਿਆਂ ਨੇ। ਉਹ ਆਦੇਸ਼ 'ਚ ਦਾਖਲ ਆ। ਹੁਣ ਅਸੀਂ ਤਾਂ ਦੇਖੋ ਜੀ, ਜੇ ਨਾ ਕੋਈ ਇਨਸਾਫ ਮਿਲਿਆ, ਇਹ ਤੋਂ ਬਾਅਦ ਮੈਂ ਟੈਂਕੀ ਤੇ ਚੜੂੰਗਾ। ਜੇ ਫੇਰ ਵੀ ਨਾ ਮਿਲਿਆ, ਮੈਂ ਆਪਦੇ ਪਰਿਵਾਰ ਨੂੰ ਅੱਗ ਲਾਉਂਗਾ, ਜਿਹਦਾ MLA ਜ਼ਿੰਮੇਵਾਰ ਹੋਊਗਾ। ਤੇ ਗੋਰਾ ਇੰਦਰਜੀਤ ਬਾਵਾ ਤਾਂ ਬਣਿਆ ਹੋਇਆ ਲੋਕਾਂ ਲਈ। ਲੋਕਾਂ ਸਾਰੀ ਮੰਡੀ ਦੇ ਪੈਸੇ ਦੇਣੇ ਨੇ, ਸਾਰੀ ਮੰਡੀ ਦੇ ਪੈਸੇ ਦੱਬ ਗਏ, ਹੁਣ ਬਣੇ ਫਿਰਦੇ ਲੀਡਰ। ਲੁਕਦਾ ਵੀ ਮੈਨੂੰ ਪੈਸੇ ਨਾ ਦੇਣੇ ਪੈ ਜਾਣ ਤਾਂ ਲੀਡਰ ਸੀਗਾ। ਸਾਨੂੰ ਡ੍ਰੀਮ ਲੈਂਡ ਦੇ ਵਿੱਚ ਨਾ ਪਾਰਟੀ ਰੱਖੀ ਸੀਗੀ ਨੀਰਜ ਚੌਧਰੀ ਜੀ ਨੇ, ਠੀਕ ਹੈ ਜੀ। ਅਸੀਂ ਉੱਥੇ ਗਏ ਸੀਗੇ, ਸਾਰਾ ਪਰਿਵਾਰ ਹੀ ਸੀ ਸਾਡਾ। ਤੇ ਉਸ ਤੋਂ ਬਾਅਦ ਮੁੰਡਾ ਸੋਨੀ ਆ, ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਵੀ ਤੇਰਾ ਮੁੰਡਾ ਧਮਕੀਆਂ ਦਿੰਦਾ। ਮੈਂ ਕਿਹਾ ਵੀ ਮੇਰਾ ਮੁੰਡਾ ਇਹੋ ਜਿਹੀ ਗੱਲ ਕਰ ਹੀ ਨਹੀਂ ਸਕਦਾ, ਦੋਸਤ ਆ, ਦੋਸਤ ਨੂੰ ਕਿਵੇਂ ਧਮਕੀਆਂ ਦਊ। ਜਦੋਂ ਮੈਂ ਬੇਟੇ ਨੂੰ ਪੁੱਛਿਆ ਮੈਂ ਕੀ ਗੱਲ ਹੋਈ ਆ, ਕਹਿੰਦਾ ਡੈਡੀ ਮੈਂ ਤਾਂ ਇਹੀ ਪੁੱਛਿਆ ਵੀ ਮੇਰਾ ਭਾਈ ਡੈਡੀ ਨੇ ਤੁਹਾਡਾ ਕੀ ਮਾੜਾ ਕਰਤਾ, ਤੁਸੀਂ ਉਹਨੂੰ ਗਾਲਾਂ ਕੱਢਦੇ ਹੋ। ਬਸ ਇੰਨੀ ਗੱਲ ਕਰਤੀ ਤੇ ਮੈਂ ਉਦੋਂ ਬਾਅਦ ਉਹਨੂੰ ਫੋਨ ਲਾ ਲਿਆ। ਮੈਂ ਕਿਹਾ ਯਾਰ ਇਹੀ ਤਾਂ ਕੋਈ ਗੱਲ ਹੋਈ ਨਹੀਂ। ਮੈਂ ਕਿਹਾ ਤੂੰ ਫੋਨ ਤੇ ਗਾਲਾਂ ਕੱਢੀਆਂ ਨੇ, ਰਿਕਾਰਡਿੰਗਾਂ ਤੇਰੀਆਂ। ਮੈਂ ਕਿਹਾ ਮੈਂ ਤਾਂ ਤੈਨੂੰ ਕੋਈ ਲਾਂਭਾ ਦਿੱਤਾ ਨਹੀਂ। ਤੇ ਮੈਨੂੰ ਕਹਿੰਦਾ ਤੂੰ ਹੈ ਕਿੱਥੇ ਆ? ਮੈਂ ਕਿਹਾ ਮੈਂ ਤਾਂ ਡ੍ਰੀਮ ਲੈਂਡ 'ਚ ਆ। ਕਹਿੰਦਾ ਆ ਜਾ ਫਿਰ ਇੱਥੇ, ਕਹਿੰਦਾ ਅਸੀਂ ਇੱਥੇ ਆ ਕੇ ਤੈਨੂੰ ਦੇਖਦੇ ਆ। ਇੰਨੇ 'ਚ ਉਹ ਤਿੰਨ ਚਾਰ ਗੱਡੀਆਂ ਭਰ ਕੇ ਲਿਆਏ। ਉਦੋਂ ਬਾਅਦ ਦੇਖੋ ਉਹਦੇ ਨਾਲ ਸਾਡਾ ਮਸਲਾ ਥੋੜ੍ਹਾ ਜਿਹਾ ਠੀਕ ਹੋ ਗਿਆ ਸੀ। ਉਦੋਂ ਬਾਅਦ ਗੋਰੇ ਨੇ ਫੋਨ ਕਰਕੇ ਆਮ ਆਦਮੀ ਪਾਰਟੀ ਵਾਲੇ ਬੰਦੇ ਬੁਲਾਇਆ, ਉਹਨਾਂ ਨੇ ਗੁੰਡਾਗਰਦੀ ਕੀਤੀ, ਹਮਲਾ ਕੀਤਾ, ਸਾਡੇ ਦੋ ਬੰਦੇ ਜ਼ਖਮੀ ਕਰਤੇ। ਜਿਹੜੇ ਉੱਥੇ ਰੋਟੀ ਖਾਣ ਆਏ ਸੀ ਉਹਨਾਂ ਨੂੰ ਕੁੱਟਿਆ ਜੀ 20-25 ਮੁੰਡਿਆਂ ਨੇ। ਉਹ ਆਦੇਸ਼ 'ਚ ਦਾਖਲ ਆ। ਹੁਣ ਆਪਦੇ ਮਾੜਾ ਮੋਟਾ ਡਰਾਮੇਬਾਜ਼ੀ ਕਰਕੇ ਆਪ ਦਾਖਲ ਹੋ ਗਿਆ ਹਸਪਤਾਲ ਦੇ ਵਿੱਚ। ਨਾਲੇ ਤਾਂ ਡ੍ਰੀਮ ਲੈਣਾ DVR ਪੱਟ ਕੇ ਲੈ ਗਏ ਜੀ, ਨਾਲੇ ਉਹਨਾਂ ਦੇ ਕੈਮਰੇ ਪੱਟ ਕੇ ਲੈ ਗਏ। ਪੂਰੀ ਨੰਗਾ ਨਾਚ ਕਰਿਆ ਗੁੰਡਾਗਰਦੀ ਦਾ ਇਹਨਾਂ ਨੇ। ਇਹਨਾਂ ਤੋਂ ਹਾਰ ਬਰਦਾਸ਼ਤ ਨਹੀਂ ਹੋ ਰਹੀ। ਨਾਲੇ ਮੇਰਾ ਤਾਂ ਗੋਰੇ ਨਾਲ ਕੋਈ ਮਸਲਾ ਹੀ ਨਹੀਂ ਸੀ, ਜਿੱਤਾਂ ਹਾਰਾਂ ਚਲੋ ਬਣੀਆਂ, ਮੈਂ ਵੀ ਹਾਰਿਆ। ਤੇ ਮੇਰੇ ਘਰ ਵਾਲੀ ਉਹਦੇ ਪੈਰੀ ਹੱਥ ਲਾ ਕੇ ਉਹਨੂੰ ਵਧਾਈਆਂ ਦਿੱਤੀਆਂ ਨੇ, ਜਾ ਕੇ ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ।
ਦਰਸ਼ਨਾ ਦੇਵੀ ਆਂਟੀ ਨੂੰ ਮੈंने
ਦਰਸ਼ ਦੇਵ।
ਤੁਸੀਂ ਪੁਲਿਸ ਨੇ ਬਿਆਨ ਦਰਜ ਕਰ ਲਏ?
ਖੁਦ ਜੱਫੀ ਪਾ ਕੇ ਵਧਾਈ ਕੋਈ ਨਹੀਂ।
ਹਾਂ, ਪੁਲਿਸ ਨੇ ਬਿਆਨ ਦਰਜ ਕਰ ਲਏ ਜੀ, ਪਰ ਕਾਲਾ ਮਾਲਾ ਜਿਹਾ ਕਰੀ ਜਾਂਦੇ, ਟੋਲ ਮਟੋਲ ਆ ਬਸ।
ਹੁਣ ਅਗਲਾ ਕਦਮ ਕੀ ਤੁਹਾਡਾ?
ਅਸੀਂ ਤਾਂ ਦੇਖੋ ਜੀ, ਜੇ ਨਾ ਕੋਈ ਇਨਸਾਫ ਮਿਲਿਆ, ਇਹ ਤੋਂ ਬਾਅਦ ਮੈਂ ਟੈਂਕੀ ਤੇ ਚੜੂੰਗਾ। ਜੇ ਫੇਰ ਵੀ ਨਾ ਮਿਲਿਆ, ਮੈਂ ਆਪਦੇ ਪਰਿਵਾਰ ਨੂੰ ਅੱਗ ਲਾਉਂਗਾ, ਜਿਹਦਾ MLA ਜ਼ਿੰਮੇਵਾਰ ਹੋਊਗਾ। ਤੇ ਗੋਰਾ
ਇਸ ਟਾਈਮ
ਗੋਰਾ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਹਾਰਿਆ ਜੀ ਮੇਥੋਂ।
ਇੰਦਰਜੀਤ ਬਾਵਾ ਜੀ।
ਇੰਦਰਜੀਤ ਬਾਵਾ ਤਾਂ ਬਣਿਆ ਹੋਇਆ ਲੋਕਾਂ ਲਈ। ਲੋਕਾਂ ਸਾਰੀ ਮੰਡੀ ਦੇ ਪੈਸੇ ਦੇਣੇ ਨੇ, ਸਾਰੀ ਮੰਡੀ ਦੇ ਪੈਸੇ ਦੱਬ ਗਏ, ਹੁਣ ਬਣੇ ਫਿਰਦੇ ਲੀਡਰ। ਲੁਕਦਾ ਵੀ ਮੈਨੂੰ ਪੈਸੇ ਨਾ ਦੇਣੇ ਪੈ ਜਾਣ ਤਾਂ ਲੀਡਰ ਬਣਦਾ। ਤਾਈ ਤਾਂ ਵੋਟਾਂ ਨਹੀਂ ਪਈਆਂ, ਲੋਕਾਂ ਨੇ ਦੱਸਤਾ।
ਤੁਸੀਂ ਵੀ ਨਾਲ ਸੀਗੇ ਜੀ?
ਹਾਂਜੀ ਹਾਂਜੀ, ਮੈਂ ਨਾਲ ਸੀ ਜੀ।
ਹਾਂਜੀ ਹਾਂ, ਇਹਨਾਂ ਨੂੰ ਇਹਨਾਂ ਦੇ ਪੂਰਾ
ਇਹਨਾਂ ਨੇ ਜੀ ਆ ਕੇ ਸਾਨੂੰ ਉੱਪਰ ਚੜ੍ਹ ਗਏ ਜੀ। ਪਹਿਲਾਂ ਥੱਲੇ ਸਾਨੂੰ ਸਾਹਿਬ ਆਪਾਂ ਘਰੇ ਜਾ ਕੇ ਗੱਲ ਕਰਾਂਗੇ, ਵੀ ਇੱਥੇ ਨਾ ਗੱਲ ਕਰੋ ਤੁਸੀਂ, ਆਪਾਂ ਆਰਾਮ ਨਾਲ ਬਹਿ ਕੇ ਗੱਲ ਕਰਾਂਗੇ। ਸਾਨੂੰ ਜੀ ਉੱਪਰ ਹੌਲੀ ਹੌਲੀ ਸਾਨੂੰ ਆਦਮੀਆਂ ਨੂੰ ਉੱਪਰ ਚੜ੍ਹਾਤਾ ਜੀ। ਅਸੀਂ ਉੱਪਰ ਕਮਰੇ ਜਾ ਕੇ ਨਾ ਦਰਵਾਜ਼ੇ ਭੰਨੇ ਆ ਜੀ। ਸਾਡੇ ਮਾਰਨ ਆਏ ਆ ਜੀ ਉੱਥੇ, ਡਾਂਗਾ ਚੱਕ ਕੇ ਜੀ ਸਾਰੇ ਉੱਥੇ ਮਾਰਨ ਆਏ ਆ ਸਾਨੂੰ।
ਕਹਦੇ ਮੋੜ ਚੌਂਕ ਚ ਆ ਜਾਓ।
ਗੋਰਾ ਕਹਿੰਦਾ ਉਹ ਖੜਾ ਸਰਜੀਤ, ਕਹਿੰਦਾ ਮਾਰ ਦੋ ਉਹਨੂੰ।
ਮੈਂ ਕਿਹਾ ਵੀ ਤੂੰ ਉਹਦਾ ਕਤਲ ਕਰੇਂਗਾ, ਤੂੰ ਮਾਰੇਂਗਾ ਉਹਨੂੰ? ਮੈਂ ਕਿਹਾ ਤੂੰ ਕੀ ਕਰੇਂਗਾ ਦੱਸ, ਮੈਂ ਕਿਹਾ ਤੂੰ ਘਰੇ ਜਾ ਕੇ ਗੱਲ ਕਰ। ਕਹਿੰਦਾ ਨੂੰ ਮਾਰ ਕੇ ਜਾਵਾਂਗੇ।
ਨਾਲੇ ਸਾਡਾ ਇਹਦੇ ਨਾਲ ਕੋਈ ਮੈਟਰ ਹੀ ਨਹੀਂ, ਨਾ ਸਾਡਾ ਰੌਲਾ ਸੀ ਕੋਈ।
ਕਿੰਨੇ ਕੁ ਬੰਦੇ?
ਬੰਦੇ ਹਾਂਜੀ ਹਾਂ, ਚਾਰ ਪੰਜ ਗੱਡੀਆਂ ਆਈਆਂ ਨੇ ਜੀ, ਭਰ ਕੇ ਆਈਆਂ ਨੇ ਪੂਰੇ ਫੁੱਲ, ਵੱਡੀਆਂ ਗੱਡੀਆਂ ਸੀ ਨਾਲੇ।
ਬੰਦੇ ਹੈਗੇ 40 50 ਜੀ।
ਪੁਲਿਸ ਨੂੰ ਫੋਨ ਕਰਿਆ ਤੁਸੀਂ?
ਹਾਂਜੀ ਕਰਿਆ ਜੀ।
ਪੁਲਿਸ ਨੂੰ ਕਰਿਆ ਜੀ, ਪੁਲਿਸ ਕਹਿੰਦੀ,
ਹਾਂਜੀ।
ਕਿੰਨੇ ਚਿਰ ਬਾਅਦ ਆਈ?
ਪੁਲਿਸ ਆ ਗਈ ਸੀ 15-20 ਮਿੰਟਾਂ ਬਾਅਦ ਜੀ। ਤੇ ਪੁਲਿਸ ਕਹਿੰਦੀ, ਪੁਲਿਸ ਨੂੰ ਜਦੋਂ ਮੈਂ ਫੋਨ ਕਰਿਆ ਐਸਐਚਓ ਨੂੰ, ਤਾਂ ਐਸਐਚਓ ਮੈਨੂੰ ਕਹਿੰਦਾ ਕੋਈ ਨਹੀਂ ਸਮਝਾ ਦਿੰਦੇ ਆ। ਕੋਈ ਉਹਨੇ ਐ ਨਹੀਂ ਕਿਹਾ ਮੈਂ ਭੇਜ ਹੈ। ਹਾਂਜੀ ਹਾਂ, ਸਾਡਾ ਹਰਮਿੰਦਰ ਸਿੰਘ ਹੈ ਜੀ, ਉਹ ਜ਼ਖਮੀ ਹੋਇਆ, ਦੇਸ਼ ਹਸਪਤਾਲ 'ਚ ਦਾਖਲ ਆ।
ਹਾਂਜੀ ਹਾਂਜੀ, ਸਾਡਾ ਬੰਦਾ ਵੀ ਜ਼ਖਮੀ ਹੋਇਆ ਜੀ।
ਹੁਣ ਰੋਡ ਜਾਮ ਕਰ ਰਹੇ ਹੋ ਤੁਸੀਂ?
ਜੇ ਇਨਸਾਫ ਨਹੀਂ ਮਿਲਿਆ ਜੀ, ਬਹੁਤ ਕੁਝ ਕਰਾਂਗੇ, ਤਾਂ ਕੱਲਾ ਰੋਡ ਹੀ ਜਾਮ ਹੋਇਆ।
ਉਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ ਜੀ ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ। ਤੇ ਬਾਕੀ ਗੱਲ ਜੀ, ਜੋ ਕੋਈ ਸਾਡਾ ਨੁਕਸਾਨ ਹੋਊਗਾ, ਬਲਕਾਰ ਸਿੱਧੂ ਐਮਐਲਏ ਸਾਹਿਬ ਜ਼ਿੰਮੇਵਾਰ ਹੋਣਗੇ।